ਨਹੀਂ ਨਹੀਂ, ਬਸ ਅੱਜ ਤਾਂ ਪ੍ਰੈਸ ਕਲੱਬ ਦੇ ਵਿੱਚ ਕੀਰਤਨ ਸੀਗਾ। ਕੀਰਤਨ ਤੇ ਪ੍ਰਧਾਨ ਜੀ ਦੀ ਕਾਲ ਗਈ ਸੀਗੀ ਤੇ ਅਸੀਂ ਮੱਥਾ ਟੇਕਣ ਆਏ ਸੀਗੇ। ਕੀਰਤਨ 'ਚ ਸ਼ਾਮਲ ਹੋਏ ਆ, ਬੜਾ ਆਨੰਦ ਲਿਆ ਔਰ ਪ੍ਰੈਸ ਕਲੱਬ ਦੀ ਚੜ੍ਹਦੀ ਕਲਾ ਲਈ ਅਰਦਾਸ ਕੀਤੀ। ਨਹੀਂ ਨਹੀਂ, ਬਸ ਅੱਜ ਤਾਂ ਪ੍ਰੈਸ ਕਲੱਬ ਦੇ ਵਿੱਚ ਕੀਰਤਨ ਸੀਗਾ। ਕੀਰਤਨ ਤੇ ਪ੍ਰਧਾਨ ਜੀ ਦੀ ਕਾਲ ਗਈ ਸੀਗੀ ਤੇ ਅਸੀਂ ਮੱਥਾ ਟੇਕਣ ਆਏ ਸੀਗੇ। ਕੀਰਤਨ 'ਚ ਸ਼ਾਮਲ ਹੋਏ ਆ, ਬੜਾ ਆਨੰਦ ਲਿਆ ਔਰ ਪ੍ਰੈਸ ਕਲੱਬ ਦੀ ਚੜ੍ਹਦੀ ਕਲਾ ਲਈ ਅਰਦਾਸ ਕੀਤੀ। ਨਹੀਂ ਨਹੀਂ, ਬਸ ਅੱਜ ਤਾਂ ਪ੍ਰੈਸ ਕਲੱਬ ਦੇ ਵਿੱਚ ਕੀਰਤਨ ਸੀਗਾ। ਕੀਰਤਨ ਤੇ ਪ੍ਰਧਾਨ ਜੀ ਦੀ ਕਾਲ ਗਈ ਸੀਗੀ ਤੇ ਅਸੀਂ ਮੱਥਾ ਟੇਕਣ ਆਏ ਸੀਗੇ। ਕੀਰਤਨ 'ਚ ਸ਼ਾਮਲ ਹੋਏ ਆ, ਬੜਾ ਆਨੰਦ ਲਿਆ ਔਰ ਪ੍ਰੈਸ ਕਲੱਬ ਦੀ ਚੜ੍ਹਦੀ ਕਲਾ ਲਈ ਅਰਦਾਸ ਕੀਤੀ। ਨਹੀਂ ਨਹੀਂ, ਬਸ ਅੱਜ ਤਾਂ ਪ੍ਰੈਸ ਕਲੱਬ ਦੇ ਵਿੱਚ ਕੀਰਤਨ ਸੀਗਾ। ਕੀਰਤਨ ਤੇ ਪ੍ਰਧਾਨ ਜੀ ਦੀ ਕਾਲ ਗਈ ਸੀਗੀ ਤੇ ਅਸੀਂ ਮੱਥਾ ਟੇਕਣ ਆਏ ਸੀਗੇ। ਕੀਰਤਨ 'ਚ ਸ਼ਾਮਲ ਹੋਏ ਆ, ਬੜਾ ਆਨੰਦ ਲਿਆ ਔਰ ਪ੍ਰੈਸ ਕਲੱਬ ਦੀ ਚੜ੍ਹਦੀ ਕਲਾ ਲਈ ਅਰਦਾਸ ਕੀਤੀ। ਨਹੀਂ ਨਹੀਂ, ਬਸ ਅੱਜ ਤਾਂ ਪ੍ਰੈਸ ਕਲੱਬ ਦੇ ਵਿੱਚ ਕੀਰਤਨ ਸੀਗਾ। ਕੀਰਤਨ ਤੇ ਪ੍ਰਧਾਨ ਜੀ ਦੀ ਕਾਲ ਗਈ ਸੀਗੀ ਤੇ ਅਸੀਂ ਮੱਥਾ ਟੇਕਣ ਆਏ ਸੀਗੇ। ਕੀਰਤਨ 'ਚ ਸ਼ਾਮਲ ਹੋਏ ਆ, ਬੜਾ ਆਨੰਦ ਲਿਆ ਔਰ ਪ੍ਰੈਸ ਕਲੱਬ ਦੀ ਚੜ੍ਹਦੀ ਕਲਾ ਲਈ ਅਰਦਾਸ ਕੀਤੀ। ਨਹੀਂ ਨਹੀਂ, ਬਸ ਅੱਜ ਤਾਂ ਪ੍ਰੈਸ ਕਲੱਬ ਦੇ ਵਿੱਚ ਕੀਰਤਨ ਸੀਗਾ। ਕੀਰਤਨ ਤੇ ਪ੍ਰਧਾਨ ਜੀ ਦੀ ਕਾਲ ਗਈ ਸੀਗੀ ਤੇ ਅਸੀਂ ਮੱਥਾ ਟੇਕਣ ਆਏ ਸੀਗੇ। ਕੀਰਤਨ 'ਚ ਸ਼ਾਮਲ ਹੋਏ ਆ, ਬੜਾ ਆਨੰਦ ਲਿਆ ਔਰ ਪ੍ਰੈਸ ਕਲੱਬ ਦੀ ਚੜ੍ਹਦੀ ਕਲਾ ਲਈ ਅਰਦਾਸ ਕੀਤੀ। ਨਹੀਂ ਨਹੀਂ, ਬਸ ਅੱਜ ਤਾਂ ਪ੍ਰੈਸ ਕਲੱਬ ਦੇ ਵਿੱਚ ਕੀਰਤਨ ਸੀਗਾ। ਕੀਰਤਨ ਤੇ ਪ੍ਰਧਾਨ ਜੀ ਦੀ ਕਾਲ ਗਈ ਸੀਗੀ ਤੇ ਅਸੀਂ ਮੱਥਾ ਟੇਕਣ ਆਏ ਸੀਗੇ। ਕੀਰਤਨ 'ਚ ਸ਼ਾਮਲ ਹੋਏ ਆ, ਬੜਾ ਆਨੰਦ ਲਿਆ ਔਰ ਪ੍ਰੈਸ ਕਲੱਬ ਦੀ ਚੜ੍ਹਦੀ ਕਲਾ ਲਈ ਅਰਦਾਸ ਕੀਤੀ। ਨਹੀਂ ਨਹੀਂ, ਬਸ ਅੱਜ ਤਾਂ ਪ੍ਰੈਸ ਕਲੱਬ ਦੇ ਵਿੱਚ ਕੀਰਤਨ ਸੀਗਾ। ਕੀਰਤਨ ਤੇ ਪ੍ਰਧਾਨ ਜੀ ਦੀ ਕਾਲ ਗਈ ਸੀਗੀ ਤੇ ਅਸੀਂ ਮੱਥਾ ਟੇਕਣ ਆਏ ਸੀਗੇ। ਕੀਰਤਨ 'ਚ ਸ਼ਾਮਲ ਹੋਏ ਆ, ਬੜਾ ਆਨੰਦ ਲਿਆ ਔਰ ਪ੍ਰੈਸ ਕਲੱਬ ਦੀ ਚੜ੍ਹਦੀ ਕਲਾ ਲਈ ਅਰਦਾਸ ਕੀਤੀ। ਨਹੀਂ ਨਹੀਂ, ਬਸ ਅੱਜ ਤਾਂ ਪ੍ਰੈਸ ਕਲੱਬ ਦੇ ਵਿੱਚ ਕੀਰਤਨ ਸੀਗਾ। ਕੀਰਤਨ ਤੇ ਪ੍ਰਧਾਨ ਜੀ ਦੀ ਕਾਲ ਗਈ ਸੀਗੀ ਤੇ ਅਸੀਂ ਮੱਥਾ ਟੇਕਣ ਆਏ ਸੀਗੇ। ਕੀਰਤਨ 'ਚ ਸ਼ਾਮਲ ਹੋਏ ਆ, ਬੜਾ ਆਨੰਦ ਲਿਆ ਔਰ ਪ੍ਰੈਸ ਕਲੱਬ ਦੀ ਚੜ੍ਹਦੀ ਕਲਾ ਲਈ ਅਰਦਾਸ ਕੀਤੀ। ਨਹੀਂ ਨਹੀਂ, ਬਸ ਅੱਜ ਤਾਂ ਪ੍ਰੈਸ ਕਲੱਬ ਦੇ ਵਿੱਚ ਕੀਰਤਨ ਸੀਗਾ। ਕੀਰਤਨ ਤੇ ਪ੍ਰਧਾਨ ਜੀ ਦੀ ਕਾਲ ਗਈ ਸੀਗੀ ਤੇ ਅਸੀਂ ਮੱਥਾ ਟੇਕਣ ਆਏ ਸੀਗੇ। ਕੀਰਤਨ 'ਚ ਸ਼ਾਮਲ ਹੋਏ ਆ, ਬੜਾ ਆਨੰਦ ਲਿਆ ਔਰ ਪ੍ਰੈਸ ਕਲੱਬ ਦੀ ਚੜ੍ਹਦੀ ਕਲਾ ਲਈ ਅਰਦਾਸ ਕੀਤੀ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।